ਆਪਾਂ ਪਹੁੰਚ ਗਏ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਆਹ ਗੇਟ ਬਣਾਇਆ ਹੋਇਆ, ਇਹ ਰਸਤਾ ਜਾਂਦਾ ਜੀ Gurdwara sahib ਨੂੰ। ਤੇ ਹੁਣ ਆਪਾਂ ਚੱਲੇ ਆ ਜੀ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ, ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੜੇ ਜੀ, ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਤੇ ਆਪਾਂ anandpursahib ਤੋਂ ਤੁਰ ਪਏ ਜੀ, ਤੇ ਸਫਰੇ ਸਾਥ ਦੇ ਨਾਲ ਤੁਸੀਂ ਬਣੇ ਰਹੋ Video ਦੇ ਨਾਲ। ਤੇ ਆਜੋ ਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਦੇ, ਤੇ ਆਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਸਾਹਮਣੇ ਤੁਸੀਂ ਦਰਬਾਰ ਸਾਹਿਬ ਬਣਿਆ ਹੋਇਆ ਦੇਖ ਸਕਦੇ ਹੋ। ਇਹ ਗੁਰਦੁਆਰਾ ਵੀ ਕਾਫੀ ਉੱਚਾ ਬਣਿਆ ਹੋਇਆ, ਕਾਫੀ ਪੌੜੀਆਂ ਜਾਂਦੀਆਂ ਨੇ ਉੱਪਰ ਨੂੰ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ। ਤੇ ਸਤਿਕਾਰਯੋਗ ਸਾਧ ਸੰਗਤ ਜੀ, ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸਿੰਘਾਂ ਸਮੇਤ ਸ੍ਰੀ anandpursahib ਦਾ ਕਿਲ੍ਹਾ ਛੱਡ ਕੇ ਪੁੱਜੇ ਸੀ। ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ, ਜਦੋਂ ਕਿ ਅਨਚੇਤ ਭਾਈ ਧਾਰ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਹੱਲਾ ਬੋਲ ਗੁਰੂ ਸਾਹਿਬ ਤੇ ਕਰਤਾ। ਤੇ ਇਸ ਧਰਮ ਯੁੱਧ ਵਿੱਚ ਭਾਈ ਉਦੈ ਸਿੰਘ ਤੇ ਅਨੇਕਾਂ ਸਿੰਘ ਸਮੇਤ ਸ਼ਹੀਦੀ ਪਾ ਗਏ, ਜਿਨ੍ਹਾਂ ਦੀ ਮੁੱਖ ਨਿਸ਼ਾਨੀਆਂ ਵੀ ਮਿਲ ਚੁੱਕੀਆਂ ਨੇ। ਅਤੇ ਇਸੇ ਘੋਰ ਯੁੱਧ ਵਿੱਚ ਸ੍ਰੀ ਦਸ਼ਮੇਸ਼ ਪਿਤਾ ਜੀ ਦੇ ਸਾਰੇ ਪਰਿਵਾਰ ਨੂੰ ਵਿਛੋੜਾ ਪੈ ਗਿਆ ਸੀ। ਇਹ ਜਦੋਂ ਨਾ ਗੁਰੂ ਸਾਹਿਬ ਉੱਥੋਂ ਤੁਰੇ ਸੀ anandpursahib ਤੋਂ ਕਿਲ੍ਹਾ ਛੱਡ ਕੇ, ਤਾਂ ਮੁਗਲਾਂ ਨੇ ਰਸਤੇ ਵਿੱਚ ਨਾ ਗੁਰੂ ਸਾਹਿਬ ਤੇ ਇੱਥੇ ਹਮਲਾ ਕਰਤਾ ਸੀ। ਤਾਂ ਜਿਸ ਤੋਂ ਬਾਅਦ ਗੁਰੂ ਸਾਹਿਬ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੋਂ ਵਿਛੜ ਗਏ ਸੀ। ਲਓ ਜੀ, ਉੱਪਰ ਪਹੁੰਚ ਗਏ ਆਪਾਂ ਤੇ ਇਹ ਸਾਹਮਣੇ ਦਰਬਾਰ ਸਾਹਿਬ ਆ ਜੀ, ਪਰ ਦਰਬਾਰ ਸਾਹਿਬ ਦਾ ਅੰਦਰ ਥੋੜਾ ਕੰਮ ਚੱਲਦਾ ਤੇ ਮੈਂ ਤੁਹਾਨੂੰ ਬਾਹਰੋਂ ਦਰਸ਼ਨ ਕਰਾ ਦਿੰਦਾ। ਤੇ ਆਹ ਸਾਈਡ ਤੋਂ ਨਾ ਇੱਧਰ Saras ਨਦੀ ਵਗਦੀ ਆ ਸਾਰੀ, ਤੇ ਜਿਹੜੇ ਗੁਰੂ ਸਾਹਿਬ ਨੇ ਪਾਰ ਕਰ ਲਈ ਸੀ, ਪਰ ਛੋਟੇ ਸਾਹਿਬਜ਼ਾਦੇ ਤੋਂ ਪਾਰ ਨਹੀਂ ਹੋਈ ਸੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ। ਕਾਫੀ ਉੱਚੀ ਜਗ੍ਹਾ ਤੇ ਬਣਿਆ ਹੋਇਆ Gurdwara sahib.
ਆਪਾਂ ਤੁਹਾਨੂੰ Gurdwara sahib ਦੇ ਦਰਸ਼ਨ ਕਰਾਤੇ ਜੀ। ਤੇ ਇੱਥੇ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਸੀ, ਉਹਨਾਂ ਵਿਛੋੜਾ ਪੈ ਗਿਆ ਸੀ। ਜਿੱਦਾਂ ਮੈਂ ਇਤਿਹਾਸ ਤੁਹਾਨੂੰ ਮੂਹਰੇ ਵੀ ਦੱਸਤਾ ਸਾਰਾ ਕਿ ਜਦੋਂ ਮੁਗਲਾਂ ਨੇ ਗੁਰੂ ਸਾਹਿਬ ਤੇ ਹਮਲਾ ਕਰਤਾ ਸੀ ਤੇ ਇੱਥੇ ਗੁਰੂ ਸਾਹਿਬ ਸਰਸਾ ਨਦੀ ਪਾਰ ਕਰ ਗਏ ਸੀ, ਪਰ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਵੀ ਪਾਰ ਨਹੀਂ ਹੋਈ ਸੀ ਤੇ ਉਹਨਾਂ ਦਾ ਪਰਿਵਾਰ ਨੂੰ ਇੱਥੇ ਵਿਛੋੜਾ ਪੈ ਗਿਆ ਸੀ। ਬਾਕੀ ਅੰਦਰ ਦਰਬਾਰ ਸਾਹਿਬ ਦੇ ਥੋੜ੍ਹਾ ਕੰਮ ਚੱਲਦਾ, ਉਹਦੇ ਕਰਕੇ ਮੈਂ ਤੁਹਾਨੂੰ ਦਰਸ਼ਨ ਨਹੀਂ ਕਰਾ ਸਕਦਾ। ਤੇ ਆਪਣਾ ਜਿਹੜਾ ਸਫ਼ਰ ਆ ਸਫ਼ਰੇ ਸ਼ਹਾਦਤ, ਇਹ ਨਾਲ ਤੁਸੀਂ ਬਣੇ ਰਹੋ ਜੀ। ਆਪਾਂ anandpursahib ਤੋਂ ਚੱਲੇ ਹਾਂ ਜੀ, ਆਨੰਦਗੜ੍ਹ ਦੇ ਕਿਲ੍ਹੇ ਤੋਂ ਤੁਹਾਨੂੰ ਦਿਖਾਤਾ ਜੀ, anandpursahib ਗੁਰਦੁਆਰਾ ਤੁਹਾਨੂੰ ਉਹ ਵੀ ਦਿਖਾਤਾ ਜੀ। ਤੇ ਹੁਣ ਆਪਾਂ ਇਸ ਵਕਤ ਹੈ ਜੀ ਗੁਰਦੁਆਰਾ ਸ਼੍ਰੀ Priwar vichora ਸਾਹਿਬ, ਤੇ ਇਸ ਤੋਂ ਅੱਗੇ ਦਾ ਸਫ਼ਰ ਆ ਜਿਹੜਾ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। Video ਦੇ ਵਿੱਚ ਬਣੇ ਰਹੋ ਤੇ Video ਜੇ ਸੋਹਣੀ ਲੱਗਦੀ ਹੁੰਦੀ ਹੈ ਤਾਂ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ ਜੀ। ਤੇ ਹੁਣ ਆਪਾਂ ਤੁਹਾਨੂੰ ਸਰਸਾ ਨਦੀ ਜਿਹੜੀ ਉਹ ਵੀ ਤੁਹਾਨੂੰ ਦਿਖਾਵਾਂਗੇ ਰਸਤੇ ਦੇ ਵਿੱਚ, ਜਿਹੜੀ ਸਰਸਾ ਨਦੀ ਹੈ ਜਿੱਥੇ ਗੁਰੂ ਸਾਹਿਬ ਸਾਹਿਬਜ਼ਾਦੇ ਤੋਂ ਅਲੱਗ ਹੋਏ ਸੀ ਨਾ, ਆਪਾਂ ਤੁਹਾਨੂੰ ਉਹ ਨਦੀ ਵੀ ਤੁਹਾਨੂੰ ਦਿਖਾਵਾਂਗੇ ਜੀ। ਤੇ ਆਪਣਾ ਜਿਹੜਾ ਸਫ਼ਰ ਹੈ ਸਫ਼ਰੇ ਸ਼ਹਾਦਤ ਸ਼੍ਰੀ anandpursahib ਤੋਂ ਚੱਲ ਕੇ ਆਪਣਾ fatehgarhsahib ਤੱਕ ਦਾ ਸਫ਼ਰ ਹੈ ਜੀ ਇਹ, ਤੇ ਇਹਦੇ ਨਾਲ ਬਣੇ ਰਹੋ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਆਪਾਂ ਦਰਬਾਰ ਸਾਹਿਬ ਤੋਂ ਨੀਚੇ ਆ ਗਏ ਸੀ ਤੇ ਇਹ ਸਾਰਾ ਨੀਚੇ, ਤੇ ਇਹ ਇੱਧਰੋਂ ਐਂਟਰੀ ਗੇਟ ਆ ਤੇ ਇੱਧਰ ਆਪਣਾ ਬਣਿਆ ਹੋਇਆ ਗੁਰੂ ਕਾ ਲੰਗਰ ਜੀ। ਸਾਰਾ Gurdwara sahib ਦੇ ਇੱਧਰ ਬਾਹਰ ਦੀ ਜਗ੍ਹਾ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਸਰਸਾ ਨਦੀ, ਤੇ ਬਣੇ ਰਹੋ ਇਸ ਸਫ਼ਰ ਦੇ ਨਾਲ, ਸਫ਼ਰੇ ਸ਼ਹਾਦਤ। ਜੇ Video ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਲਓ ਜੀ, ਆਪਾਂ ਪਹੁੰਚ ਗਏ ਸਰਸਾ ਨਦੀ ਤੇ ਇੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ ਜਿਹੜਾ ਇੱਥੇ ਨਦੀ ਤੇ ਹੋਇਆ ਸੀ। ਉਸ ਟਾਈਮ ਇਹ ਨਦੀ ਬਹੁਤ ਚੜ੍ਹੀ ਹੋਈ ਸੀ ਉਹ ਟਾਈਮ ਦੇ ਵਿੱਚ। ਹੁਣ ਤਾਂ ਇਹ 'ਚ ਪਾਣੀ ਹੈ ਨਹੀਂ, ਹੁਣ ਤਾਂ ਇਹ ਬਰਸਾਤੀ ਮੰਨ ਲਾ ਮੀਂਹ ਮੂੰਹ ਨਾਲ ਪਾਣੀ ਆਉਂਦਾ ਹੋਊਗਾ ਜਾਂ ਉੱਦਾਂ ਵੀ ਆ ਜਾਂਦਾ ਹੋਊਗਾ, ਪਰ ਹੁਣ ਇਹ ਖਾਲੀ ਪਈ ਇਸ ਟਾਈਮ, ਤੁਸੀਂ ਦੇਖ ਸਕਦੇ ਹੋ। ਇਹ ਆ ਜੀ ਸਰਸਾ ਨਦੀ ਤੇ ਇਹਦੇ ਕੋਲ ਦੀ ਇੱਕ ਨਹਿਰ ਲੰਘਦੀ ਆ ਤੇ ਉਹ ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਉੱਧਰ ਲੰਘਦੀ ਆ, ਇਹ ਨੀਚੇ ਹੀ ਲੰਘਦੀ ਆ ਇਹ। ਇੱਥੋਂ ਗੁਰੂ ਸਾਹਿਬ ਦਾ ਇਹ ਨਦੀ ਤੋਂ ਜਿਹੜਾ ਪਰਿਵਾਰ ਵਿਛੋੜਾ ਹੋਇਆ ਸੀ ਤਾਂ ਛੋਟੇ ਸਾਹਿਬਜ਼ਾਦੇ ਤੋਂ ਨਦੀ ਪਾਰ ਨਹੀਂ ਹੋਈ ਸੀ, ਤਾਂ ਉਹ Gurdwara sahib ਜਾ ਕੇ ਜਿਹੜਾ ਪਰਿਵਾਰ ਵਿਛੋੜਾ ਉੱਥੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਰਹੇ ਸੀ, ਤਾਂ ਗੁਰੂ ਸਾਹਿਬ ਇੱਥੋਂ ਅੱਗੇ ਲੰਘ ਗਏ ਸੀ। ਤੇ ਇਹ ਉਹ ਨਦੀ ਆ ਸਰਸਾ ਨਦੀ ਜਿਹਦੀ ਮੈਂ ਗੱਲ ਕਰਦਾ ਸੀ। ਤੇ ਨਾਲ ਹੀ ਇਹ ਨਹਿਰ ਜਾ ਰਹੀ ਹੈ, ਇਹਦਾ ਪਾਣੀ ਬਹੁਤ ਤੇਜ਼ ਜ਼ਿਆਦੇ ਆ, ਦੇਖੋ। ਇਹ ਸਰਸਾ ਨਦੀ ਉਹ ਲੰਘ ਇਹ ਨੀਚੇ ਹੀ ਲੰਘ।
ਇਹ ਹੈ ਜੀ Saras ਨਦੀ ਤੇ ਨਾਲ ਨਹਿਰ ਲੰਘਦੀ ਆ, ਪਾਣੀ ਬਹੁਤ ਤੇਜ਼ ਆ। ਤੇ ਲਓ ਜੀ, ਆਪਾਂ ਤੁਹਾਨੂੰ Saras ਨਦੀ ਵੀ ਦਿਖਾਤੀ ਤੇ ਆਪਾਂ ਤੁਹਾਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਵੀ ਦਿਖਾਤਾ, ਤੇ ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ ਹੋਇਆ ਸੀ, ਉਹ ਤੁਹਾਨੂੰ ਗੁਰਦੁਆਰੇ ਦਰਸ਼ਨ ਵੀ ਕਰਾਤੇ। ਤੇ ਇਸ ਤੋਂ ਆਪਾਂ ਅੱਗੇ ਚੱਲਦੇ ਹਾਂ ਤੇ ਸਫ਼ਰ ਦੇ ਨਾਲ ਬਣੇ ਰਹੋ, ਸਫ਼ਰ ਸ਼ਹਾਦਤ। ਤੇ ਜੇ Video ਸੋਹਣੀ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਤੇ ਇਹ ਸਫ਼ਰ ਦੇ ਨਾਲ ਤੁਸੀਂ ਬਣੇ ਰਹੋ, ਸਫ਼ਰ ਸ਼ਹਾਦਤ। ਤੇ ਇਹ Video ਨੂੰ ਕਰਦੇ ਹਾਂ ਇੱਥੇ ਐਂਡ ਤੇ ਮਿਲਾਂਗੇ ਇੱਕ ਹੋਰ ਨਵੀਂ Video 'ਚ। ਜਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।